ਲੰਬਿਆਂ ਰੂਟਾਂ ਨੂੰ ਜਾਈਏ ਖਿੱਚਦੇ ਟਰਾਲੇ, ਸਾਨੂੰ ਵਾਰਾ ਨਹੀਂ ਉਹ ਖਾਂਦੀ ਮੱਠੀ ਮੱਠੀ ਚਾਲ।
ਜੀ ਬਾਬਿਓ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel ਤੇ। ਤੇ ਅੱਜ ਫੇਰ ਚੱਲੇ ਆ ਟੋਇਟਾ ਏਜੰਸੀ 'ਚ, ਮੈਂ, ਛੋਟਾ ਬਾਈ ਤੇ ਆਪਣਾ ਜੀਤਾ ਬਾਈ। ਤੇ ਗਿਆਰਾਂ ਵਜੇ ਦੀ ਅਪਾਇੰਟਮੈਂਟ ਸੀ, ਬਾਰਾਂ ਵੱਜ ਗਏ, ਸਾਢੇ ਕੁ ਦਸ ਵਜੇ ਦਾ ਤਿਆਰ ਕਰਕੇ ਬਿਠਾਇਆ ਬਾਈ ਨੇ ਮੈਨੂੰ। ਤਾਂ ਗਰਮੋ ਗਰਮੀ ਹੋਇਆ ਪਿਆ ਮਾਹੌਲ, ਕਿ ਗਰਮੀ ਬਹੁਤ ਆ, ਬੂਟ ਬਾਟ ਪਾ ਕੇ ਬੈਠ ਵੀ ਨਹੀਂ ਹੁੰਦਾ। ਫੋਨ ਕਰੀਏ ਨਾ, ਸੱਤ ਫੋਨ ਲਾ ਲਏ, ਆ ਜਾਓ, ਆ ਗਏ, ਪੰਜ ਮਿੰਟ, ਦੋ ਮਿੰਟ, ਪੰਜ ਮਿੰਟ, ਦੋ ਦੋ ਮਿੰਟ, ਇਦਾਂ ਹੋਈ ਜਾਂਦੀ। ਹੁਣ ਆਇਆ ਬੰਦੇ ਬਾਰਾਂ ਵਜੇ ਮੇਰੇ ਕੋਲ, ਦੇਖ ਲਓ, ਬਾਰਾਂ ਵਜੇ ਆਇਆ ਮੇਰੇ ਕੋਲ ਬਾਈ, ਗਿਆਰਾਂ ਵਜੇ ਦੀ ਅਪਾਇੰਟਮੈਂਟ ਸੀਗੀ। ਚਲੋ ਚਲੋ ਚਲਾਓ, ਉਹ ਚਲਾਓ ਯਾਰ, ਸੀਟਾਂ ਲੇਚ ਲੇਚ ਕਰਦੀਆਂ ਤਾਂ ਬਲੌਕ ਵਾਲੇ ਪਾਉਣਾ ਹੈ। ਨਹੀਂ, ਗਿਆਰਾਂ ਵਜੇ ਦੀ ਅਪਾਇੰਟਮੈਂਟ ਆ, ਟਾਈਮ ਕਿਹੜਾ ਤੁਹਾਡਾ ਆਉਣ ਦਾ? ਗਿਆਰਾਂ ਵਜੇ ਦੀ ਅਪਾਇੰਟਮੈਂਟ, ਟਾਈਮ ਕਿਹੜਾ ਆਉਣ ਦਾ ਤੁਹਾਡਾ? ਲੈ ਦੱਸ, ਇਹ ਵੀ ਸੋਨੂ ਬਾਈ ਵੀ ਆਂਦੇ ਕਹਿਣ ਆਪਾਂ ਚਲਾਓ ਚਲਾਓ। ਸੋ ਆਪਣਾ ਜੀਤਾ ਕਿੱਥੇ ਛੱਡਿਆ ਦਾ? ਆਹ ਦੇਖੋ ਯਾਰ, ਐਦਾਂ ਦੇ ਮੂਰਖ ਬੰਦੇ ਵੀ ਹੁੰਦੇ ਆ। ਪੰਜ ਮਿੰਟ ਹੋ ਗਏ ਸਾਨੂੰ ਖੜਿਆਂ ਨੂੰ, ਡਰਾਈਵਰ ਕੈਂਟਰ ਰਾਹ ਚ ਲਾਈ, ਉੱਤਰ ਕੇ ਉਹ ਦੁਕਾਨ ਤੇ ਚਲ ਗਿਆ ਸਮਾਨ ਲੈਣਾ, ਉਹ ਸਾਹਮਣੇ ਦੁਕਾਨ ਤੇ।
ਕੱਢ ਦੇ, ਕੱਢ ਦੇ।
ਐਨ ਗੱਭੇ ਲਾ ਕੇ ਮੋਹਰੇ ਪਈ ਜਾਂਦੇ ਆ ਗੱਡੀਆਂ, ਗੱਭੇ ਲਾ ਕੇ ਕੈਂਟਰ ਰੋਡ ਜਾਮ ਕਰਕੇ ਚਲ ਗਿਆ। ਐਦਾਂ ਯਾਰ ਮੂਰਖ ਵੀ ਬੰਦੇ ਹੁੰਦੇ ਆ, ਹੱਦ ਆ ਯਾਰ। ਮੈਂ ਤਾਂ ਲੋਕਾਂ ਦੀ ਸਮਝ ਨਹੀਂ ਲੱਗਦੀ ਵੀ ਕਿੱਥੇ ਵੱਸਦੀ ਆ ਦੁਨੀਆ। ਗੱਭੇ ਲਾ ਕੇ ਦੁਕਾਨ ਤੇ ਨੂੰ ਚਲ ਗਿਆ। ਮੈਨੂੰ ਪੁੱਛੇ ਤੇਰੇ ਭਾਪੇ ਵਾਲਾ ਜਾਓ, ਦੇਖੋ ਜਾਂਦਾ ਡਰਾਈਵਰ ਹੁਣ ਗਿਆ। ਮਿੱਤਰਾ ਡੇਢ ਵੱਜ ਗਿਆ, ਹੁਣ ਪਹੁੰਚਣ ਲੱਗੇ ਆ ਏਜੰਸੀ 'ਚ। ਹੋਇਆ ਹੁਣ ਲੰਚ ਟਾਈਮ ਮੈਨੂੰ ਲੱਗਦਾ, ਹੁਣ ਘੱਟੋ ਘੱਟ ਘੰਟਾ ਬਿਠਾਊਗਾ ਤੁਹਾਡੀ ਵਜ੍ਹਾ ਨਾਲ। ਇਹ ਬੰਦੇ ਨੇ ਲੇਟ ਕਰਾਇਆ ਬਾਬੇ ਅੱਜ ਫੇਰ, ਹਰੇਕ ਵਾਰ ਲੇਟ ਕਰਾਉਂਦਾ ਬੰਦਾ ਇਹ।
ਚੱਲ ਘੰਟਾ ਘੁੰਮ ਕੇ ਆਉਂਦੇ ਆਪਾਂ, ਇੱਥੇ ਦੇ ਕੇ ਗੱਡੀ।
ਚਲੋ ਬਾਈ ਕਹਿੰਦਾ ਘੰਟਾ ਘੁੰਮ ਫਿਰ ਕੇ ਆਨੇ, ਕੁਛ ਖਾ ਪੀ ਕੇ ਆਨੇ, ਪਾਰਟੀ ਪੂਲਟੀ ਕਰਦੇ ਆ। ਕਹਿੰਦਾ ਕੇ ਐਫ ਸੀ ਚੱਲਦੇ ਬਾਈ ਕਹਿੰਦਾ, ਸਿਖਰ ਦੁਪਹਿਰ ਰੱਛ ਹਵਾ ਕੌਣ ਕੰਪਨੀ 'ਚ। ਤੁਸੀਂ ਵੀ ਕਹਿਣਾ ਬਾਰ ਬਾਰ ਏਜੰਸੀ ਵਾਲੇ vlog ਬਾਰ ਬਾਰ। ਬਾਬੇ ਸਾਡੇ ਕੋਲ ਕੰਟੈਂਟ ਇਹ ਹੁੰਦੇ ਆ। ਹੁਣ ਜਿਹੜਾ ਕੰਮ ਕਰਦੇ ਆ, ਜਿੱਦਾਂ ਲਾਈਫ ਆ, ਉਹੀ ਕੁਛ ਉਹੀ ਤੁਹਾਨੂੰ ਦਿਖਾਈਦਾ ਆ, ਉਹੀ ਕੁਛ ਹੈ। ਟਰਸਟ ਟੂ ਟੋਇਟਾ, ਗੱਲ ਇੱਥੇ ਮੁੱਕਦੀ ਆ, ਸਾਡੀ ਫੇਵਰਟ ਆ ਟੋਇਟਾ ਆ।
ਚੱਲ ਇੱਥੇ।
ਸਾਢੇ ਨੌ ਤੋਂ ਛੇ ਵਜੇ ਤੱਕ ਵਰਕਿੰਗ ਟਾਈਮ ਆ ਕਹਿੰਦੇ ਇਹਨਾਂ ਦਾ। ਅੱਜ ਪੁੱਛਿਆ ਕਿੱਛੇ ਨੇ ਕਿਸੇ ਨੇ ਕੁਛ ਪੁੱਛਣਾ? ਸਰਵਿਸ ਸਰਵਿਸ ਅੱਜ ਪੁੱਛਿਆ ਨਹੀਂ। ਹਾਂ ਖੜੇ ਜਿਵੇਂ ਤੋਂ ਤਿੰਨ ਜ਼ੀਰੋਆਂ ਪਿੱਛੇ ਅੱਠ ਵਾਲੀ ਹੈ ਭਾਈ ਹੈ ਜਿਵੇਂ ਦਾ ਝੋਟਾ, ਆਏ ਹਾਏ ਇਸ਼ਕ ਹੀ ਆ, ਡ੍ਰੀਮ ਕਾਰ, ਸੁਪਨਿਆਂ ਦੀ ਕਾਰ, ਸੁਪਨਿਆਂ ਦੀ ਕਾਰਾਂ ਖੜੀਆਂ ਦੋਏ। ਲੈ ਬਈ ਆ ਗਿਆ ਟੋਇਟਾ 'ਚ, ਡੇਢ ਵਜੇ ਲੰਚ ਟਾਈਮ ਹੋਇਆ ਵਾ, ਦੇਖਦੇ ਆ ਬਾਅਦ ਚੋਂ। ਐਵੇਂ ਮਿੱਤਰਾ ਪਹੁੰਚ ਗਿਆ ਟੋਇਟਾ 'ਚ, ਨਾਲ ਚੋਬਰ ਵੀ ਹੈ, ਜੀਤਾ ਚੋਬਰ ਸਾਡਾ। ਸਤਿ ਸ੍ਰੀ ਅਕਾਲ ਤਾਂ ਬੁਲਾ ਦਿਓ ਭਰਾਵਾਂ ਨੂੰ, ਸਤਿ ਸ੍ਰੀ ਅਕਾਲ ਕਬੂਲ ਕਰਿਓ ਚੋਬਰ ਦੀ ਜੀਤੇ।
ਆ ਜਾਣਾ ਸ਼ਾਮ ਨੂੰ।
ਤੇ ਆ ਗਿਆ ਟੋਇਟਾ 'ਚ ਤੇ ਲੰਚ ਟਾਈਮ ਹੋਇਆ ਵਾ, ਹੁਣ ਦੇਖਦੇ ਆ ਕਦ ਆਉਂਦੇ ਆ। ਲੈ ਜੀਤੇ ਭਾਜੀ, ਆਂਦੇ ਨੂੰ ਪਾਣੀ ਪਿਲਾ ਤਾ।
ਫੁੱਲ ਸਰਵਿਸ ਕਿੰਨੇ ਵਾਲੀ ਹੈ ਜੀ? ਫੁੱਲ ਕਿੰਨੇ ਵਾਲੀ ਆ?
Thank you ਭਾਜੀ, thank you. ਯਾਰ ਪਾਣੀ ਗਰਮ ਪਿਲਾਤਾ ਟੋਇਟਾ ਵਾਲੇ ਨੇ, ਆਹ ਉਸਤਾਦ ਗਰਮੀ ਚੋਂ ਆਇਆ, ਪਾਣੀ ਗਰਮ ਪਿਲਾਤਾ।
ਯਾਰ ਇਦਾਂ ਨਾ ਕਰਿਆ ਕਰੋ, ਉਹ ਤਾਂ ਅੱਗੇ ਤਬਕਿਆਂ ਦੇ
ਯਾਰ ਆਹ ਤਾਂ ਗਲਤ ਗੱਲ ਕਰ, ਸਹੀ ਗੱਲ ਆ।
ਮੋਟਰਸਾਈਕਲ ਦਿਲ ਕਰਦਾ।
ਲੈ ਮਿੱਤਰਾ, ਰਾਣੀ ਲਾਤੀ ਆ ਲਿਚ ਲਿਚ ਕਰਦੀ ਉਨੱਤੀ ਅੜਤਾਲੀ ਹੈ। ਚੋਬਰ ਆ ਗਿਆ ਸਾਨੂੰ ਲੈਣ ਹੈ, ਕਹਿੰਦਾ ਸਾਨੂੰ ਕਿਤੇ ਘੁਮਾ ਫਿਰਾ ਕੇ ਲਿਆਣਾ ਹੈ।
ਦਸ ਆ ਚਲੀਏ ਨਵਾਂ ਸ਼ਹਿਰ ਟੂਰ ਤੇ।
ਰਾਣੀ ਲਿਚ ਲਿਚ ਕਰਦੀ ਲਾਤੀ ਆ। ਆ ਵੀ ਕਿਸ ਟਾਈਮ ਸਾਡੇ ਕੋਲ ਹੋ ਗਈ ਹੈ।
ਆਹ ਗੱਡੀ ਲੈ ਲਈ ਹੈ ਨਾ, ਗੱਡੀ ਦੇ ਪੈਸੇ ਤਾਰ ਦਿੱਤੇ,
ਕਹਿੰਦੇ ਘੰਟਾ ਲੱਗ ਜਾਣਾ ਤਾਰ ਤੇ ਤਾਰ ਤੇ, ਬਸ ਛੇਤੀ ਆਪਣੀ ਆ ਓਏ।
ਬਸ ਇਹਨੂੰ ਜ਼ਲਾ ਮਾਰੋ, ਚਲੋ ਪਤਲਾ ਨੂੰ ਚੱਲੀਏ।
ਉਹ ਖੜੀ ਰੂਮੀ ਹੁਣ ਸਾਡੀ ਆਈ, ਹੁਣ ਸਾਡਾ ਮਨ ਡਬਲ ਮਾਈਂਡ ਹੋ ਗਿਆ।
ਉਹ ਬਾਈ ਇਹ 'ਚ ਬੈਠ ਨਹੀਂ ਹੋਣਾ, ਇਹ ਤੰਗ ਹੈ ਗੱਡੀ।
ਇਹ ਰੂਮੀ ਹੁਣ ਖੜੀ ਸਾਡੀ ਆਈ ਆ ਆ ਰੂਮੀ ਹੁਣ ਭਾਈ ਜਿਹੜੀ ਆਪਣੀ ਆਈ ਖੜੀ ਆ। ਬਸ ਹੁਣ ਕੰਮ ਡਬਲ ਮਾਈਂਡ ਹੋਇਆ ਵਾ, ਲੈ ਲਈਏ ਕਿ ਰਹਿਣ ਦੀ। ਆ ਗਈ ਬਾਬੇ ਆਪਣੀ ਉਦਾਂ ਇਹ ਸੀ ਐਨ ਜੀ ਵਾਲੀ
ਕੀ ਹੈ ਇਹ? ਆਟੋਮੈਟਿਕ
ਐਟਕੋਮੈਟਿਕ ਐਟਕੋਮੈਟਿਕ ਹੈ ਆਪਣੀ ਦੂਜੀ ਆਈ ਆ ਮੈਨੂਅਲ। ਹੁਣ ਡਬਲ ਮਾਈਂਡ ਹੋਇਆ ਵਾ, ਕ੍ਰਿਸਟਾ ਲੈ ਲਈਏ, ਬਾਕੀ ਦੇਖਦੇ ਆ।
ਇਹਨੂੰ ਇਹਦਾ ਬਾਬਾ ਲੱਤਾਂ ਘੁੱਟ ਦੇਣੀਆਂ।
ਲੈ ਬਈ ਜੀਤਾ ਬਾਈ ਸਾਨੂੰ ਬਾਈਕ ਤੇ ਲੈਣ ਆਇਆ ਟੋਇਟਾ ਚੋਂ ਅੱਜ ਹੈ। ਕਹਿੰਦੇ ਬਾਈਕ ਤੇ ਤੁਹਾਨੂੰ ਲੈ ਕੇ ਚੱਲਦੇ ਆ ਠੰਡੇ ਠੰਡੇ। ਆ ਜਾਓ ਭਾਈ ਬੈਠੋ। ਇਹ ਬਾਈ ਸਾਡਾ ਫੋਨਾਂ 'ਚ ਵਿਅਸਤ ਹੋਇਆ ਪਿਆ ਤੇ ਛੱਡਤੀ ਹੈ ਗੱਡੀ ਆਪਣੀ, ਕਹਿੰਦੇ ਘੰਟੇ ਤੱਕ ਲੈ ਜਿਓ।
ਉਹ ਬੰਦੇ ਚ ਮੁੱਕ
ਲੈ ਬਈ ਜਾਨੂ ਸਰਵਿਸ ਹੁੰਦੀ ਆ, ਨਵਾਂ ਸ਼ਹਿਰ ਆ ਕੇ ਆਰਾਮ ਨਾਲ ਕੂਲਰ ਲੱਗਿਆ ਹੈ, ਕਮਰੇ 'ਚ ਪੈ ਗਿਆ। ਮੈਂ ਜਾਨੂ ਗੱਡੀ ਸਰਵਿਸ ਹੋ ਗਈ, ਜਾ ਕੇ ਚੱਕ ਲਿਆਉਂਗਾ।
ਰੈਂਟ ਤੇ ਕਮਰਾ ਲਿਆ ਵੀਰਾ ਜੀ।
ਰੈਂਟ ਤੇ ਕਮਰਾ ਲੈ ਲਿਆ, ਸਾਰੇ ਆ ਕੇ ਪੈ ਗਏ ਇੱਥੇ ਹੈ। ਤਾਂ ਮੁੜ ਕੇ ਏਜੰਸੀ ਜਾ ਗਏ ਸੀ, ਮੋਟਰਸਾਈਕਲ ਤੇ ਮੈਂ ਸ਼ਾਟ ਲਿਆ ਨਹੀਂ। ਹੁਣ ਟਰਾਈ ਮਾਰਨ ਲੱਗੇ ਗੱਡੀ 'ਚ ਨਾ ਇੱਕ ਆਵਾਜ਼ ਜੀ ਆਉਂਦੀ ਸੀ ਯਾਰ ਕਨੈਕਟਰ ਸਾਈਡ ਤੋਂ, ਤੇ ਆਪਣੇ ਸੋਨੀ ਬਾਈ ਵਾਲੀ ਕ੍ਰਿਸਟਾ ਵੀ ਆਈ ਉਹ ਹੈ। ਸੋਨੀ ਬਾਈ ਇੱਥੇ ਹੈ ਨਹੀਂ, ਕ੍ਰਿਸਟਾ ਖੜੀ ਆ। ਤੇ ਹੁਣ ਟਰਾਈ ਮਾਰਨ ਲੱਗੇ ਗੱਡੀ ਦੀ ਯਾਰ, ਕਰਿਓ ਸਬਸਕ੍ਰਾਈਬ। ਆਵਾਜ਼ ਆਉਂਦੀ ਕਨੈਕਟਰ ਸਾਈਡ ਤੋਂ ਟਨ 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 ਦੀ। ਤੇ ਹੁਣ ਦੇਖਦੇ ਆ ਕਾਹਦੀ ਆਵਾਜ਼ ਆ।
ਸ਼ੋਕਰ ਪਾ ਲਈ ਇਸੇ ਵਿੱਚ।
ਸ਼ੋਕਰ ਆ ਪਾਉਣਾ ਪੈਣਾ ਭਾਈ, ਮੇਰਾ ਟਾਇਰ ਚੱਕ ਕੇ ਟਰਾਈ ਮਾਰ ਲਈ ਆ ਹੈ। ਤੇ ਬਾਈ ਕਹਿੰਦਾ ਇੱਧਰਲਾ ਸ਼ੋਕਰ ਬੈਠਿਆ ਆ, ਤੇ ਇੱਕ ਸਾਈਡ ਦਾ ਸ਼ੋਕਰ ਭਾਈ ਕਹਿੰਦਾ ਖਰਾਬ ਆ। ਵਿੱਕੀ ਬਾਈ ਪਰ ਟਰਾਈ ਮਾਰੀ ਆ ਤੇ ਕਹਿੰਦਾ ਹਾਲੇ ਚਲਾ ਲਓ, ਉੱਦਾਂ ਕੋਈ ਚੱਕਰ ਨਹੀਂ, ਲੀਕੇ ਨਹੀਂ ਹੈਗਾ, ਬਹਿ ਗਿਆ। ਦੇਖੋ ਯਾਰ ਬਹਿ ਵੀ ਜਾਂਦੇ ਸ਼ੋਕਰ ਹੈ। ਕਈ ਵੇਲੇ ਗੱਡੀ ਨਾ ਇੱਧਰ ਨੂੰ ਗੱਡ ਹੋ ਜਾਂਦੀ ਹੈ ਮੋਹਰ ਨੂੰ, ਪਰਲੀ ਸਾਈਡ ਸਹੀ ਰਹਿੰਦੀ, ਇੱਧਰ ਨੂੰ ਗੱਡ ਹੋ ਜਾਂਦੀ ਆ। ਬਾਈ ਕਹਿੰਦਾ ਹਾਲੇ ਚਲਾ ਲਓ ਜਿੰਨਾ ਟਾਈਮ ਚੱਲਦਾ, ਰੋਕ ਕੇ ਬਦਲਾ ਦਿਓ। ਇੱਕ ਕੈਲੀਵਰ ਪਿੰਨਾ ਨਿਕਲਿਆ, ਕੈਲੀਵਰ ਪਿੰਨਾ ਦਾ ਹੈਗਾ ਪੰਤਾਲੀ ਸੌ ਦਾ ਖਰਚਾ, ਉਹ ਖੜਕਦੀਆਂ ਕੈਲੀਵਰ ਪਿੰਨਾ। ਮਿੱਤਰਾ ਨਾਰਮਲ ਸਰਵਿਸ ਕਰਾਤੀ ਤੇ ਚੈੱਕਅਪ ਕਰਾਤਾ, ਸੈਂਤੀ ਸੌ ਇਕਹੱਤਰ ਰੁਪਏ ਦਾ ਸ਼ਗਨ ਪਾਤਾ ਟੋਇਟਾ ਵਾਲਿਆਂ ਨੂੰ। ਤੇ ਕੈਲੀਵਰ ਪਿੰਨਾ ਸ਼ੋਕਰ ਕੱਢਿਆ, ਉਹ ਅਗਲੀ ਵਾਰ ਪਵਾ ਲਾਂਗੇ। ਆ ਬਿੱਲ ਰੱਖ ਲਓ ਭਾਜੀ ਵਿੱਚ, ਤੇ ਆਹ ਦੇ ਦਈਏ ਗੇਟ ਪਾਸ ਉਹਨਾਂ ਨੂੰ। ਤੇ ਠੰਡੇ ਠੰਡੇ ਚਲੀਏ ਟੋਇਟਾ ਚੋਂ ਹੈ। ਚਾਰ ਵੱਜ ਕੇ ਬਾਰਾਂ ਮਿੰਟ ਹੋ ਗਏ ਤੇ ਮੈਂ ਕਿਹਾ ਸੀ ਤੁਹਾਨੂੰ, ਮੈਂ ਕਿਹਾ ਸਾਢੇ ਚਾਰ ਪੰਜ ਵਜੇ ਗੱਡੀ ਦੇਣੀ, ਉਹਨੇ ਟਾਈਮ ਤੇ ਦਿੱਤੀ ਭਾਜੀ। ਤੇ ਬਾਕੀ ਆਪਾਂ ਚੱਲ ਗਏ ਸੀ ਮੁੰਡੇ ਯਾਰ ਦੋਸਤ ਦੀ ਕੋਠੀ ਜਾ ਕੇ ਬਹਿ ਗਏ ਸੀਗੇ, ਤੇ ਹੁਣ ਚੱਲੇ ਆ ਵਾਪਸ ਗੱਡੀ ਕਰਾ ਕੇ ਓਕੇ ਰਿਪੋਰਟ ਹੈ। ਇੱਥੇ ਕਰਾ ਕੇ ਕੰਮ ਯਾਰ ਨਾ ਮਨ ਸੈਟੀਸਫਾਈ ਹੈ, ਚਾਹੇ ਦੋ ਚਾਰ ਹਜ਼ਾਰ ਉੱਪਰ ਚੱਲ ਜਾਵੇ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ ਬਾਬਿਓ।
ਤੇ ਜਾਤੀ ਵੈਸੇ ਗੱਡੀਆਂ ਲਿਆਂਦੀ ਆ, ਇਹਦਾ ਨਟ ਤੱਕ ਨਹੀਂ ਬਾਹਰੋਂ ਪਵਾਇਆ। ਟੋਟਲੀ ਕੰਮ ਏਜੰਸੀ 'ਚ ਕਰਾਇਆ। ਪਹਿਲਾਂ ਵੀ ਟੋਟਲੀ ਰਿਕਾਰਡ ਸੀਗਾ ਤੇ ਆਪਾਂ ਵੀ ਟੋਟਲੀ ਰਿਕਾਰਡ ਇਹਦਾ ਕੰਪਨੀ 'ਚ ਰੱਖਿਆ। ਇਹਨਾਂ ਗੱਡੀ ਬਚੀ ਰਹਿੰਦੀ ਆ ਹਨਾ, ਗੱਡੀ ਦੀ ਇੰਜਣ ਦੀ ਲਾਈਫ ਬਚੀ ਰਹਿੰਦੀ ਆ ਯਾਰ। ਤੇ ਹੁਣ ਗੇਟ ਪਾਸ ਦੇ ਕੇ ਹੋਈ ਆ ਰਵਾਨਾ। ਉਹ ਰੋਮੀਓ ਆਪਣੀ ਆਈ ਪਈ ਆ, ਪਰ ਆਪਾਂ ਹੁਣ ਡਬਲ ਮਾਈਂਡ ਹੋਏ ਆ ਵੀ ਕ੍ਰਿਸਟਲ ਲੈ ਲਈਏ ਕਿ ਇਹ ਚੱਕ ਲਈਏ, ਆਪਣੀ ਆਈ ਪਈ ਆ ਛੇ ਮਹੀਨੇ ਬਾਅਦ ਚੋਂ। ਆਹ ਦੇ ਦਈਏ ਗੇਟ ਪਾਸ। ਲਓ ਜੀ ਗੇਟ ਪਾਸ। ਠੀਕ ਹੈ ਭਾਈ। ਐਵੇਂ ਸਾਡਾ ਸੋਨੂ ਬਾਈ ਵੀ ਆ ਗਿਆ ਹੈ। ਸੋਨੂ ਬਾਈ ਟੱਕਰ ਗਿਆ, ਉਹ ਆਪਣੀ ਉਨੱਤੀ ਅਠਤਾਲੀ ਖੜੀ ਹੈ। ਮੈਂ ਤਰਬੂਜ ਲੈਣ ਲੱਗਿਆ ਸੀਗਾ। ਇਹ ਸਾਡਾ ਸੋਨੂ ਭਾ ਛਿਆਨਵੇਂ ਪੰਤਾਲੀ ਵੀ ਸਾਡੀ ਪਹੁੰਚ ਗਈ ਹੈ। ਕੁਦਰਤੀ ਟੱਕਰੇ ਹੋ ਗਏ, ਕੁਦਰਤੀ ਟੱਕਰੇ ਹੋ ਗਏ। ਸਾਡਾ ਸੋਨੂ ਬਰੋ ਛਿਆਨਵੇਂ ਪੰਤਾਲੀ ਵਾਲਾ ਸੋਨੂ ਬਰੋ ਹੈ, ਇਕਿਆਸੀ ਚੁਤਾਲੀ ਵਾਲਾ, ਛਿਆਨਵੇਂ ਪੰਤਾਲੀ ਵਾਲਾ।
ਕਿੱਦਾਂ?
ਕਿੱਦਾਂ?
ਆਪਣੀ ਸਾਰੀਆਂ
ਸਹੀ ਗੱਲ ਆ, ਸਹੀ ਗੱਲ ਹੈ। ਇੱਕ ਉਹ ਖੜੀ ਹੈ। ਹਾਂ, ਤੇ ਤਰਬੂਜ ਲੈਣ ਲੱਗਿਆ ਮੈਂ। ਮਿੱਠਾ ਤੁਸੀਂ ਤੁਸੀਂ ਤੁਹਾਡੇ ਬੰਦੇ ਤੋਂ ਮਿੱਠਾ ਤਰਬੂਜ ਲੈ ਕੇ ਲੈ ਵੀ। ਚੰਦ ਬਾਈ ਦੇ ਖੇਤਾਂ ਦੇ ਬੈਠਾ ਤਰਬੂਜ ਵਾਲੇ, ਇਹਨੂੰ ਬਾਈ ਨੂੰ ਪੂਰੀ ਪਰਖ ਹੈ। ਇੱਥੋਂ ਮੈਂ ਸਾਰੀਆਂ ਗਰਮੀਆਂ ਇੱਥੋਂ ਹੀ ਖਾਧੇ ਤਰਬੂਜ। ਯਾਰ ਸਾਡੇ ਸੋਨੂ ਬਾਈ ਨੂੰ ਇੰਨੀ ਪਰਖ ਹੈ ਨਾ ਤਰਬੂਜਾਂ ਦੀ, ਇੰਨੀ ਪਰਖ ਆ, ਤੁਸੀਂ ਗੱਲ ਛੱਡ ਦੋ।
ਆ ਮਿੱਠਾ ਹੋਣਾ, ਖਾ ਕੇ ਦੇਖ। ਪੱਕੀ ਗੱਲ।
ਮਿੱਠਾ ਨਿਕਲਦਾ ਹੁੰਦਾ ਜਿਹੜਾ ਬਾਈ ਸਿਲੈਕਟ ਕਰਨ ਦਾ। ਤੇ ਬਾਈ ਦੇ ਇੱਥੇ ਗੜੀ ਖੇਤ ਆ, ਇੱਥੇ ਸੱਤ ਖੇਤ ਆ, ਤੇ ਇੱਥੇ ਬਾਈ ਹਰੇਕ ਵਾਰੀ ਮੈਨੂੰ ਲੈ ਕੇ ਦਿੰਦਾ ਹੁੰਦਾ, ਐਨ ਮਿੱਠੇ ਨਿਕਲਦੇ ਹੁੰਦੇ।
ਦੇਖ ਲੈ ਫਿਰ ਕਿਆ
ਮਿੱਠਾ ਜਿਹਾ ਬਸ ਲੈ ਕੇ ਦੇ ਦਿਓ, ਬੈਨ ਖੰਡੇ ਹੋਵੇ ਬਸ, ਐਨ ਖੰਡੇ ਹੀ।
ਆ ਮਿੱਠਾ ਹੋਣਾ ਤੇ ਹੱਥ ਮਾਰ ਕੇ ਦੇਖ ਲੈ ਤੂੰ, ਖਾ ਕੇ ਦੇਖੀ ਬਸ, ਯਾਦ ਕਰ।
ਇੱਧਰ ਸਰਵਿਸ ਕਰਾ ਕੇ ਲਿਆਂਦੀ ਉਨੱਤੀ ਅਠਤਾਲੀ ਦੀ।
ਆਹ ਲੈ ਲੈ ਕਿੰਨੇ ਦਾ ਹੈ ਮੁੰਡੇ ਨੂੰ।
ਆ ਦੇਖੀ ਤੇ ਮੇਰਾ ਭਰਾ ਤਰ੍ਹਾਂ ਪਹੁੰਚ ਗਏ ਪਿੰਡ ਜਗਤਪੁਰ ਹੈ। ਪਿੱਛੇ ਸਾਡਾ ਸੋਨੂ ਬਾਈ ਆਂਦਾ ਆ। ਮੈਂ ਕਿਹਾ ਚਾਹ ਪਾਣੀ ਪੀ ਲਈਏ, ਚਾਹ ਪਾਣੀ ਪੀ ਕੇ ਫਿਰ ਚੱਲਦੇ ਆ ਸ਼ਹਿਰ ਨੂੰ, ਬਲਾਚੌਰ ਨੂੰ ਹੈ। ਪਹੁੰਚ ਗਏ ਪਿੰਡ ਜਗਤਪੁਰ ਹੈ।
ਪਾਇਆ ਹਾਂ ਹੈਨਾ, ਹਾਂ ਤੇ ਤਿੰਨ ਹਜ਼ਾਰ ਇਹਦੇ ਪਾਇਆ, ਦੋ ਹਜ਼ਾਰ ਤਾਂ ਮੈਨੂੰ ਨਗਦ ਦਿੱਤਾ, ਆਹੋ, ਸ਼ੁਰੂ ਤੇ ਹੱਥ ਦੋ ਹਜ਼ਾਰ ਨਗਦ ਦਿੱਤਾ, ਰੁਪਈਆ ਹੋਇਆ ਸੱਤ ਹਜ਼ਾਰ।
ਬੰਦੇ ਸਾਰੇ ਇਕੱਠੇ ਹੋ ਗਏ ਆ। ਕੰਮ ਆ ਕਹਿੰਦੇ ਮੇਰੇ ਵੀਰੇ, ਉਹ ਸਿੱਖੀ ਸਰੂਪ ਚ ਮੁੰਡਾ ਉਹਦੇ ਜਗਰਾਜ ਭਰਾ ਸਾਡਾ ਹੈ। ਚਾਹ ਪਾਣੀ ਪੀ ਲਿਆ, ਇੱਧਰ ਹਿਸਾਬ ਕਿਤਾਬ ਹੋਣ ਲੱਗਿਆ।
ਸੱਤ ਹਜ਼ਾਰ ਚੋਂ ਤਿੰਨ ਹਜ਼ਾਰ ਮੈਨੂੰ ਪਤਾ ਚਾਰ ਦੂਜਾ ਹੋ ਗਿਆ, ਚਾਰ ਹਜ਼ਾਰ ਬਚਿਆ।
ਠੰਡਾ ਮਾਹੌਲ ਹੈ, ਐਂਬੈਸਡਰ ਚੱਲਦਾ ਪੂਰਾ, ਸਿਰਾ ਲੱਗਿਆ ਪਿਆ ਬਾਬਿਆ।
ਇਹਨੂੰ ਚੇਤਾ ਆਇਆ, ਮੈਂ ਦਿੱਤਾ ਨਹੀਂ ਹੈਗਾ। ਚਾਰ ਹਜ਼ਾਰ
ਮਿੱਤਰਾ ਹੁਣ ਚਲੀਏ ਘਰ ਨੂੰ ਹੈ। ਛੋਟੀ ਰਾਣੀ ਲਾ ਦੀ ਅੰਦਰ ਤੇ ਉਹ ਚੱਕ ਕੇ ਚੱਲਣਾ ਆਪਾਂ ਘਰ ਨੂੰ ਹੈ। ਛਿਆਨਵੇਂ ਪੰਤਾਲੀ। ਮੈਂ ਕਿਹਾ ਬਾਹਰ ਫਕੋ ਟਰਾਲੀ ਟਰੂਲੀ ਲੰਘਦੀ, ਐਵੇਂ ਕੁਛ ਹਿਲ ਜੂ, ਅੰਦਰ ਲਾ ਕੇ ਚੱਲੇ ਵੀ ਮਿੱਤਰਾ। ਰਾਣੀ ਸੁੰਦਰਾ ਲਾਤੀ ਉਨੱਤੀ ਅਠਤਾਲੀ ਅੰਦਰ ਹੈ। ਹੁਣ ਚੱਲਦੇ ਆ ਸ਼ਹਿਰ ਨੂੰ ਛਿਆਨਵੇਂ ਪੰਤਾਲੀ ਲੈ ਕੇ ਹੈ।
ਤੁਹਾਨੂੰ ਨੌ ਹਜ਼ਾਰ ਰੁਪਈਆ ਦੇ ਦਿੱਤਾ।
ਸਰਵਿਸ ਕਰਾ ਕੇ ਆ ਗਏ ਸੀ ਗੱਡੀ ਦੀ ਹੈ। ਜਗਤਪੁਰ ਬੈਠੇ ਰਹੇ, ਚਾਹ ਪਾਣੀ ਪੀਤਾ ਤੇ ਹੁਣ ਫੇਰ ਸ਼ਹਿਰ ਨੂੰ ਤੁਰ ਪਏ ਹੈ। ਸਰਵਿਸ ਸਰਵਿਸ ਹੋ ਗਈ ਐਨ ਵਧੀਆ, ਚਾਹ ਪਾਣੀ ਪੀਤਾ, ਐਨ ਗੱਲਾਂ ਬਾਤਾਂ ਮਾਰੀਆਂ ਤੇ ਹੁਣ ਫੇਰ ਸ਼ਹਿਰ ਨੂੰ ਚੱਲ ਪਏ। ਛੋਟਾ ਭਾਈ ਕਹਿੰਦਾ ਪਾਰਟੀ ਕਰਨੀ ਹੈ, ਜੂਸ ਜਾਸ ਪੀਣਾ ਹੈ। ਹੈ ਭਾਜੀ
ਇਹਦੇ ਮੂੰਹ 'ਚ ਫੁੱਟ ਲੋ ਕਦੇ ਉਹ, ਇਹ ਫੁੱਟ ਲੋ ਕਦੇ ਮੂੰਹ 'ਚ।
ਸੋਨੂੰ ਕਹਿੰਦਾ ਮੈਂ ਉਹ ਨਾ ਦੂਆ ਪਾਉਣਾ ਮੈਂਗੋ ਸ਼ੇਕ। ਸਤਿ ਸ੍ਰੀ ਅਕਾਲ ਭਾਜੀ।
ਆ ਸਾਡੇ ਭਾਜੀ, ਇਹ ਸਾਡੇ ਰਿੰਕੂ ਭਾਜੀ, Chaudhary ਸਾਹਿਬ, ਸਾਡੇ ਚੌਧਰੀ ਸਾਹਿਬ।
ਅੱਛਾ, ਚੱਲ ਰਿਹਾ vlog।
ਹੋਰ ਭਾਜੀ ਠੀਕ ਠਾਕ ਸਿਹਤਾਂ ਜੀ?
ਵਧੀਆ ਜੀ, ਸਭ ਰਾਜੀ ਖੁਸ਼ੀ, ਤੁਸੀਂ ਸੁਣਾਓ?
ਠੀਕ ਹੈ, ਠੀਕ ਐਨ ਵਧੀਆ ਭਾਜੀ, ਵਧੀਆ।
ਬਣਾਓ ਜੀ, ਬਣਾਓ ਆਪਣਾ vlog.
ਬਾਈ ਹੁਣੀ ਕਹਿੰਦੇ ਹੁਣ ਜੂਸ ਪੀਣਾ ਹੈ, ਫੇਰ ਆ ਗਏ ਬਾਈ ਕੋ ਹੈ। ਜੂਸ ਬੜਾ ਘੈਂਟ ਬਣਾਉਂਦਾ, ਪਿਓਰ ਮਸੰਮੀ ਦਾ, ਕੱਲੀ ਮਸੰਮੀ ਦਾ, ਕੱਲੀ ਮਸੰਮੀ ਦਾ ਪੀਵੇ ਪੀਨੇ ਹੁੰਦੇ ਇਹਨਾਂ ਕੋ ਆ ਕੇ ਆਪਾਂ ਹੈ। ਇਹ ਵਧੀਆ ਹੁੰਦਾ ਐਨ ਠੰਡਾ, ਗੈਸ ਪੂਰੀ ਵੀਹ ਪਰਸੈਂਟ ਰਾਣੀ ਖੜੀ ਲਿਚ ਲਿਚ ਕਰਦੀ ਹੈ। ਆ ਪਿਓਰ ਜੂਸ ਹੈ ਮਸੰਮੀ ਦਾ, ਲਿਚ ਲਿਚ ਕਰਦਾ ਹੈ।
ਯਾਰ ਬਰਫ ਨਹੀਂ ਪਾਈ।
ਬਰਫ ਪਾਈ ਨਹੀਂ, ਪਾਈ ਬਰਫ। ਐਨ ਪਿਓਰ ਯਾਰ ਜੂਸ, ਬਿਲਕੁਲ ਪਿਓਰ ਮਸੰਮੀ ਦਾ ਹੈ। ਨਹੀਂ ਯਾਰ ਬੰਦੇ ਉੱਥੇ ਮਿਕਸ ਪਾਈ ਜਾਂਦੇ ਬੇਕਾਰ ਜਿਹੇ ਫਰੂਟ। ਐਨ ਬੰਦਾ ਐਨ ਸਾਡਾ ਵਧੀਆ ਯਾਰ, ਘੈਂਟ ਬੰਦਾ।
ਲੈ ਵੀ ਬਾਬੇ, ਉਹ ਬਹੁਤ ਟਾਈਮ ਬਾਅਦ ਅੱਜ ਪੱਖੀਆਂ ਝੱਲਣ ਲੱਗੇ ਆ। ਹੈਂ, ਕੱਲ੍ਹ ਦੀ ਯਾਰ ਹਨੇਰੀ ਨੂਰੀ ਚੱਲੀ ਆ, ਲਾਈਟ ਆਈ ਨਹੀਂ। ਤੇ ਪੱਖੀਆਂ ਦੇਖੋ ਹੈਂ, ਕਿਹਨੇ ਕਿਹਨੇ ਝੱਲੀਆਂ ਪੱਖੀਆਂ? ਸਾਡੀ ਤਾਂ ਬਚਪਨ ਪੱਖੀਆਂ 'ਚ ਗੁਜ਼ਰਿਆ। ਉਹਨਾਂ ਲਾਈਟ ਚੱਲਣੀ ਪਿੰਡ ਦੋ ਲਾਈਟ ਆਣੀ ਨਹੀਂ, ਫਿਰ ਤਾਂ ਪੱਖੀਆਂ ਝੱਲਣੀਆਂ। ਪੱਖੀਆਂ ਦੇ ਨਾਲ ਅੱਗੇ ਨਜ਼ਾਰਾ ਹੁੰਦਾ ਸੀਗਾ। ਹੈਂ, ਕਿਹਨੇ ਕਿਹਨੇ ਝੱਲੀਆਂ, ਕਿਹਨੇ ਕਿਹਨੇ ਝੱਲੀਆਂ ਪੱਖੀਆਂ, ਕਿਹਨੇ ਕਿਹਨੇ ਪੱਖੀਆਂ ਦੀ ਹਵਾ ਲਈ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮੈਂ ਕਿਹਾ ਯਾਦਾਂ ਤਾਜ਼ਾ ਕਰੀਏ, ਪਰ ਪੱਖੀ ਹਰਿਆਲੀ ਬਹੁਤ ਆ ਹੁਣ, ਸਿਰਾ ਮਾਹੌਲ ਆ। ਆੜੀ ਆ ਗਿਆ ਆਪਣੇ ਆੜੀ। ਡੱਬੂ ਕਿੱਦਾਂ? ਉਹ ਡੱਬੂ, ਡੱਬੂ ਆੜੀ ਆ ਗਏ ਬਾਬੇ ਆਪਣੇ। ਹੈ, ਇਹ ਰੋਜ਼ ਆਉਂਦੇ ਹੁੰਦੇ ਯਾਰ। ਆ ਯਾਰ ਮੇਰੇ ਨਾਲ ਬਹੁਤ ਫਰੈਂਕਲੀ ਹੋਇਆ ਵਾ ਡੱਬੂ। ਡੱਬੂ, ਪੂਰੂ, ਕਾਲੂ। ਆਹ ਯਾਰ ਪੂਰਾ ਆੜੀ ਮੇਰਾ ਬਣਿਆ, ਪੂਰਾ ਆੜੀ, ਪੱਕਾ ਆੜੀ ਆ ਡੱਬੂ। ਡੱਬੂ ਪੀਲਾ ਕਹਿੰਦਾ ਆਹ ਵਿਚਾਰਾ ਡੇਲੀ ਆਉਂਦਾ ਹੁਣ, ਡੇਲੀ ਡੇਲੀ ਨੂੰ ਦੁੱਧ ਪਿਲਾ ਦਈਦਾ ਹੈ। ਕਿੱਦਾਂ ਫਿਰ? ਨਹਾ ਲਿਆ ਕਰ ਸਾਲਾ, ਗਰਮੀ ਬਹੁਤ ਆ। ਡੱਬੂ ਆਜਾ। ਕਈ ਵਾਰੀ ਬਾਬੇ ਇੰਨਾ ਮੋਟਾ ਹੋ ਜਾਂਦਾ ਨਾ ਦੁੱਧ ਪੀ ਕੇ। ਆਜਾ ਡੱਬੂ, ਆਜਾ ਡੱਬੂ, ਆਜਾ। ਡੱਬੂ ਦਾ ਆਵਾਜ਼ ਅੰਦਰ ਨੂੰ ਲੈ ਆਂਦਾ ਚੱਕ ਕੇ। ਇਹ ਲੱਭਦਾ ਉਹਨਾਂ ਨੂੰ ਆਪਣੇ ਨਾਲ ਦੇ ਨੂੰ, ਭਾਈ ਭੈਣਾਂ ਨੂੰ, ਕਹਿੰਦਾ ਮੈਂ ਕਿੱਥੇ ਆ ਗਿਆ। ਡੱਬੂ ਆਜਾ। ਇੱਕ ਆਹ ਖੜਾ ਡੱਬਾ, ਬੜਾ ਡੱਬਾ। ਡੱਬੂ ਆਜਾ। ਬਾਹਰ ਬਹੁਤ ਯਾਰ ਖੇਲਦਾ ਹੈ, ਅੰਦਰ ਆ ਕੇ ਨਾ ਥੋੜ੍ਹਾ ਡਰ ਜਿਹਾ ਜਾਂਦਾ, ਸਹਿਮ ਜਾਂਦਾ। ਪਹਿਲਾਂ ਐਨ ਬੈਠ ਹੀ ਗਿਆ, ਹਿੱਲੇ ਨਾ। ਡੱਬੂ ਬਸ ਬਾਹਰ ਨਿਕਲਣਾ ਚਾਹੁੰਦਾ, ਕਿੱਥੇ ਆ ਗਿਆ ਕਹਿੰਦਾ ਮੈਂ। ਡੱਬੂ, ਡੱਬੂ ਚੱਲਦੇ ਪੁੱਤ, ਚੱਲਦੇ ਬਾਹਰ ਤੂੰ। ਰੈਂਬੋ ਕੁਛ ਕਹੀ ਨਾ ਉਹਨੂੰ। ਰੈਂਬੋ ਨਹੀਂ, ਉਹ ਤਾਂ ਕੁਛ ਨਹੀਂ ਕਹਿੰਦਾ ਰੈਂਬੋ ਯਾਰ ਇਹਨੂੰ। ਉਹ ਵਿਚਾਰਾ ਬਾਹਰ ਨੂੰ ਜਾਣਾ ਚਾਹੁੰਦਾ ਆਪਣੀ ਮਾਂ ਕੋਲੋਂ ਆਪਣੇ। ਬਸ ਚੱਲਦੇ ਚੱਲਦੇ ਪੁੱਤ, ਦੋ ਮਿੰਟ ਖੇਲ ਲੈ। ਡੱਬੂ ਆ ਜਾ, ਆ ਜਾ, ਆ ਜਾ, ਆ ਜਾ। ਰੈਂਬੋ ਤਾਂ ਬਹੁਤ ਸਹਿਮਿਆ ਅੱਜ ਤਾਂ ਸਾਰੇ ਆ ਗਿਆ, ਭੂਰੂ ਵੀ ਆ ਗਿਆ, ਸਾਰੇ ਆ ਗਏ ਅੱਜ। ਆਹ ਕਿੰਨਾ ਯਾਰ ਖੇਲਦੇ ਆ। ਹੈਲੋ ਹੈਲੋ। ਆਹ ਦੇਖੋ ਡੱਬੂ ਬਾਹਰ ਆ ਕੇ ਪੂਰਾ ਚਤਨ ਹੋ ਜਾਂਦਾ, ਅੰਦਰ ਡਰਦਾ ਆ। ਭੂਰੂ ਕਿੱਦਾਂ ਫਿਰ? ਕਿੰਨੇ ਯਾਰ ਸੋਹਣੇ ਲੱਗਦੇ ਨਿੱਕੇ ਨਿੱਕੇ ਆ। ਬਾਹਰ ਆ ਕੇ ਪੂਰਾ ਐਕਟਿਵ ਹੋ ਗਿਆ ਡੱਬੂ ਵੀ। ਕਿੱਦਾਂ ਫਿਰ? ਕਿੱਦਾਂ ਕਿੱਦਾਂ? ਸਾਰੇ ਆੜੀ ਆ ਆਪਣੇ, ਇਹਨਾਂ ਨੇ ਰੋਜ਼ ਆਉਣਾ ਹੀ ਹੁੰਦਾ, ਰੋਜ਼ ਆਉਂਦੇ ਹਰ ਰੋਜ਼। ਆ ਜਾਓ, ਆ ਜਾਓ, ਆ ਜਾਓ। ਸਵੇਰ ਨੂੰ ਸਾਝਰੇ ਨਾ ਇੱਥੇ ਰੈਂਪ ਦੇ ਉੱਪਰ ਸਾਰੇ ਸੁੱਤੇ ਪਏ ਹੁੰਦੇ ਟੌਰ ਨਾਲ ਸਾਝਰੇ। ਆਹ ਤਾਂ ਬਾਬੇ ਹੈਗਾ ਮਰਿਆ ਜਿਹਾ, ਪਰ ਆਹ ਇੰਨਾ ਫਰੈਂਕਲੀ ਹੈ ਨਾ, ਸਾਰਿਆਂ ਨਾਲੋਂ ਵੱਧ ਫਰੈਂਕਲੀ ਆਹ ਆ। ਇਹ ਰੈਂਬੋ ਤੋਂ ਵੀ ਨੀ ਡਰਦਾ। ਆਹ ਡੱਬੂ ਕਿੱਦਾਂ ਖੇਡਦਾ ਬਾਹਰ। ਅੰਦਰ ਤੈਨੂੰ ਕਿਆ ਹੋ ਗਿਆ ਸੀ ਓਏ ਡੱਬੂ? ਬਹੁਤ ਯਾਰ ਸੋਹਣੇ ਲੱਗਦੇ ਮੈਨੂੰ ਤਾਂ ਇਹ ਡੱਬੂ। ਆਹ ਦੇਖੋ ਕਿ- ਕਿਹੜੀ ਆਈਟਮ ਹੈ ਇਹ। ਆ ਭੂਰੂ ਵੀ ਆਇਆ, ਭੂਰੂ ਵੀ ਆਇਆ, ਭੂਰੂ ਭੂਰੂ ਖੇਡਦੇ ਆ। ਆਹ ਦੇਖੋ ਕਿਆ ਆਈਟਮ ਆ। ਉਹ ਤੂੰ ਵੀ ਆ ਜਾ।
Hello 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 hello, ਭੱਜ ਗਿਆ ਭੱਜ ਗਿਆ। ਹੈਲੋ, ਹੋ ਗਏ ਦੋ ਮਸਤ ਮੋਲੇ ਆੜੀ ਆ ਗਏ ਆਪਣੇ ਅੱਜ ਫੇਰ ਹੈ। ਦੁੱਧ ਆਪਾਂ ਲਿਆਨੇ ਹੁੰਦੇ ਨਾਲੇ ਹੈ, ਦੁੱਧ ਪਾਈਦਾ ਆ। ਉਹ ਡੱਬੂ ਤੋਂ ਕਿੰਨਾ ਸੋਹਣਾ ਹੈ। ਉਹ ਵਿਚਾਰੀ ਮਾਂ ਨੂੰ ਤਾਂ ਪੀਣ ਵੀ ਨੀ ਦਿੰਦੇ, ਆਪ ਆਪ ਹੀ ਲਿਪੜ ਜਾਂਦੇ ਜਾ ਕੇ। ਉਹ ਪੀ ਲੈਣ ਦੋ ਮਾਤਾ ਨੂੰ ਵੀ, ਸਾਲੇ ਬੁੜੀ ਨੂੰ ਪੀ ਲੈਣ ਦੋ। ਉਹ ਟਿੱਡੂ ਇਹ ਨਾ ਤਿੰਨ ਚਾਰ ਤਾਂ ਬਾਬੇ ਇੰਨੇ ਮਿੱਤਰ ਬਣ ਗਏ ਮੇਰੇ, ਇੰਨੇ ਮਿੱਤਰ ਬਣ ਗਏ, ਗੱਲ ਛੱਡ ਦੋ। ਦੋ ਕੁ ਸੰਗਦੇ ਆ, ਸੱਤ ਆ ਟੋਟਲੇ, ਸੱਤ ਭੈਣ ਭਾਈ ਆ। ਤੇ ਆ ਵੀ ਯਾਰ ਆਹ ਦੇਖੋ ਕਿੱਦਾਂ ਆਕੜਦੇ। ਓਏ ਤੂੰ ਵੀ ਖਾ ਲਾ। ਆਹ ਇੰਨਾ ਤੇਜ਼ ਆ ਨਾ ਮਰਿਆ ਜਾ ਬਹੁਤ ਆ। ਉਹ ਕਿੱਦਾਂ ਪੈਂਦਾ ਇੱਕ ਦੇਖੋ, ਆਪਣੀ ਮਾਂ ਨੂੰ ਪਈ ਜਾਂਦਾ। ਇਹਨਾਂ ਸਾਰਿਆਂ ਦਾ ਨਾਂ ਰੱਖਦਾ ਮੈਂ ਭੂਰੂ, ਡੱਬੂ, ਕਾਲੂ, ਇੱਕ ਤੇ ਚਿੱਚੜ ਲੱਗਿਆ ਚਿੱਚੜੂ, ਸਾਰਿਆਂ ਦਾ ਨਾਂ ਰੱਖਦੇ। ਆਹ ਦੇਖੋ, ਆਹ ਮੇਰਾ ਮਿੱਤਰ ਆ ਪੱਕਾ ਜਾ ਡੱਬੂ ਡੱਬੂ ਡੱਬੂ। ਉਹ ਕਿੱਦਾਂ ਪੈਂਦਾ, ਆਪਣੀ ਮਾਂ ਨੂੰ ਪਈ ਜਾਂਦਾ। ਆਹ ਤਾਂ ਬਾਹਲੇ ਕੱਬਾ ਸੁਭਾਅ ਚੱਕੀ ਫਿਰਦਾ ਆਹ ਵਾਲਾ। ਡੱਬੂ ਆ ਜਾ, ਡੱਬੂ ਆ ਜਾ ਪੁੱਤ ਆ ਜਾ। ਕਿੱਦਾਂ ਫਿਰ, ਕਿੱਥੇ ਸੀਗਾ ਤੂੰ? ਤਾਂ ਯਾਰ ਆ ਵੀ ਮੈਂ ਕਿਹਾ ਪੁੰਨ, ਇਸ ਤੋਂ ਬੜਾ ਪੁੰਨ ਕਿਹੜਾ ਹੈ ਨਾ। ਨਾਲੇ ਖੇਲ ਖੂਲ ਲਈਦਾ, ਨਾਲੇ ਵਿਚਾਰਿਆਂ ਨੂੰ ਥੋੜ੍ਹਾ ਜਿਹਾ ਦੁੱਧ ਪਾਈਦਾ ਅੱਧਾ ਕਿੱਲੋ ਹੈ, ਤਾਂ ਕੋਈ ਫਰਕ ਨਹੀਂ ਪੈਂਦਾ ਯਾਰ, ਹੈ ਨਾ। ਇੱਦਾਂ ਦਾ ਕੰਮ ਕਰਨਾ ਚਾਹੀਦਾ। ਤੁਸੀਂ ਵੀ ਜੇ ਕਿਤੇ ਇੱਦਾਂ ਤੁਹਾਨੂੰ ਨਾ ਮਿਲਦੇ ਹੁੰਦੇ ਵਿਚਾਰੇ ਰੱਬ ਦੇ ਜੀ, ਤਾਂ ਮੇਰਾ ਭਰਾ ਦਸ ਵੀਹ ਰੁਪਏ ਦੁੱਧ ਲੈ ਕੇ ਪਾ ਦਿਆ ਕਰੋ ਯਾਰ, ਬਹੁਤ ਬੜਾ ਪੁੰਨ ਆ ਯਾਰ ਇਹ। ਬਾਕੀ ਜਿੰਨੇ ਕੁ ਜੋਗਾ ਪਰਮਾਤਮਾ ਨੇ ਕੀਤਾ ਵਾ ਉਨਾ ਕੁ ਕਰ ਦਈਦਾ ਹੈ। ਹੈਂ ਕਈ ਭਰਾਵਾਂ ਨੇ ਕਹਿਣਾ ਹੁਣ ਪਿਆ ਸ਼ੋਅ ਆਫ ਆ, ਸ਼ੋਅ ਆਫ ਨਹੀਂ ਵੀਰੇ, ਦਿਲ ਦੀ ਗੱਲ ਆਪਾਂ ਜੋ ਦਿਲ ਜ਼ਿਆਦਾ ਆ ਕਰ ਲਈਦਾ ਆ, ਹੈਂ ਦੱਸ ਦਈਦਾ ਆ। ਕਿੰਨੇ ਸੋਹਣੇ ਸੁੱਤੇ ਪਏ ਆ ਜੱਫੀਆਂ ਪਾ ਕੇ ਇੱਕ ਦੂਜੇ ਨੂੰ, ਹੈਂ। ਵਾਹ ਓ ਰੱਬਾ, ਰੱਬ ਦੇ ਰੰਗ ਦੇਖੋ ਯਾਰ ਕਿੰਨੇ ਸੋਹਣੇ ਹੈ। ਆਹ ਡੱਬੂ ਥੱਲੇ ਦੱਬਿਆ, ਦੋਏ ਉੱਪਰ ਪਿਆ ਭੂਤੜੇ ਜੇ। ਸਾਰੇ ਬਾਬੇ ਉਹ ਫਰੈਂਕਲੀ ਹੋਏ ਮੇਰੇ ਨਾਲ, ਸਾਰੇ ਮੇਰੇ ਆੜੀ ਬਣੇ ਹੋ, ਬਸ ਇੱਕ ਆਹ ਨਹੀਂ ਬਣਿਆ, ਆਹ ਡਰਦਾ ਹੈ ਭੂਤੜਾ, ਬਾਕੀ ਸਾਰੇ ਬਣੇ ਹੋ ਆੜੀ। ਆਹ ਦੇਖੋ, ਆਹ ਤਾਂ ਮੈਂ ਕੁੱਤਾ ਘੁਮਾਉਂਦਾ ਬਾਹਰ ਰੈਂਬੋ ਆਪਣਾ, ਮਗਰੇ ਮਗਰ ਮਗਰੇ ਮਗਰ। ਆਹ ਵਿਚਾਰਾ ਸਾਊ ਆ, ਸਾਰੇ ਇਹਨੂੰ ਕੁੱਟ ਦਿੰਦੇ ਇਕੱਲੇ ਨੂੰ, ਇਹ ਵਿਚਾਰਾ ਭੋਲੂ ਆ। ਆਹ ਭੋਲਿਆ ਭੋਲਿਆ, ਮੈਨੂੰ ਯਾਰ ਬਹੁਤ ਸੋਹਣੇ ਲੱਗਦੇ। ਉਹ ਦੇਖੋ ਇੱਕ ਉਹ ਇਕੱਲਾ ਹੀ ਪਿਆ। ਆਹ ਮਾਤਾ ਪਈ ਇਹਨਾਂ ਦੀ ਹੈ, ਕੁਛ ਨਹੀਂ ਕਹਿੰਦੀ, ਇੰਨੀ ਸਾਊ ਆ ਮਾਤਾ। ਦੇਖੋ ਹੈਂ, ਦੇਖੋ ਯਾਰ ਮੇਰਾ ਭਰਾ ਦਸ ਵੀਹ ਰੁਪਏ ਦੀ ਚੀਜ਼ ਯਾਰ ਇਹਨੂੰ ਪਾਇਆ ਕਰੋ ਮੇਰਾ ਵੀਰ ਨਾ, ਜੇ ਕਿਤੇ ਕਿਤੇ ਵੀ ਟੱਕਰ ਦੇ ਇੱਦਾਂ ਦੇ ਕੋਈ ਫਰਕ ਨਹੀਂ ਪੈਣਾ, ਰੱਬ ਦੁੱਗਣਾ ਦਿੰਦਾ ਹੈ ਨਾ। ਦੇਖੋ ਯਾਰ, ਆਹ ਦੇਖੋ ਇੱਦਾਂ ਖੇਲਦੇ ਆ ਨਾ, ਗੱਲ ਛੱਡ ਦਿਓ ਹੈ ਨਾ, ਕੋਈ ਫਰਕ ਨਹੀਂ ਪੈਣਾ। ਦਸ ਵੀਹ ਰੁਪਏ ਦੀ ਚੀਜ਼ ਨੇ ਕਿਤੇ ਰੋਟੀ ਪਾਤੀ ਹੈ ਨਾ, ਅਤੇ ਕਿਤੇ ਦੁੱਧ ਪਾਤਾ, ਵੀਹ ਰੁਪਏ ਦਾ ਪੈਕਟ ਆਉਂਦਾ, ਤਾਂ ਇੱਕ ਮਨ ਨੂੰ ਸਕੂਨ ਵੀ ਮਿਲਦਾ ਅਤੇ ਇਹ ਵੀ ਦੁਆ ਦਊਗੇ, ਖੁਸ਼ ਹੋ ਜੂਗੇ ਯਾਰ। ਦੇਖੋ ਕਿੱਦਾਂ ਪਏ ਆ ਨਾ, ਦੇਖ ਲਓ। ਅਸੀਂ ਕੁੱਤੇ ਆਪਣੇ ਰੱਖੇ ਹੋਏ ਏਸੀਆਂ 'ਚ ਹੈਂ, ਬੈੱਡਾਂ ਦੇ ਉੱਪਰ ਪੈਂਦੇ, ਸਿਆਲਾਂ ਨੂੰ ਰਜਾਈਆਂ 'ਚ ਪੈਂਦੇ। ਆਹ ਦੇਖ ਲਓ ਵਿਚਾਰੇ ਇੱਦਾਂ ਹੀ ਹੈਂ, ਕਿਆ ਯਾਰ। ਹੈਲੋ ਹੈਲੋ, ਆਹ ਦੇਖੋ, ਆਹ ਤਾਂ ਵਿਚਾਰਾ ਬਾਹਲਾ ਹੀ ਭੋਲਾ ਆ। ਸ਼ੁਰੂ ਤੋਂ ਮੇਰਾ ਮੇਰਾ ਬਹੁਤ ਪਿਆਰ ਆ ਇਹਨਾਂ ਨਾਲ, ਬਹੁਤ ਪਿਆਰ ਆ, ਉਹਨੂੰ ਬਹੁਤ ਖਰ ਲੱਗਦੇ ਯਾਰ ਸ਼ੁਰੂ ਤੋਂ ਹੀ, ਟਿੱਡੂ ਮਿੱਡੂ ਜਿਹੇ ਸਾਰੇ। Hello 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 hello, ਦੇਖੋ ਕਿੱਦਾਂ ਪਏ ਹੈ। ਉਹ ਕੱਲਾ ਹੀ ਆਹ ਕੱਬਾ ਤੋਂ ਚੱਕੀ ਫਿਰਦਾ, ਕੱਲਾ ਹੀ ਸਾਰਿਆਂ ਨੂੰ ਪੈਂਦਾ ਯਾਰ। ਦੇਖੋ ਮਾਤਾ ਨਾਲ ਦੀ ਆਹ ਤੁਹਾਨੂੰ ਦਿਖਾਉਣਾ, ਆਹ ਦੇ, ਇਹ ਹੈਗਾ ਕੱਲਾ ਹੀ ਪਿਆ ਇਸ ਟਾਈਮ, ਇਹ ਸਾਰਿਆਂ ਨੂੰ ਪੈਂਦਾ। ਓਏ ਉੱਠ ਉੱਠ ਭਗਤਾ, ਸਾਰਿਆਂ ਨੂੰ ਪੈਂਦਾ ਇਹ ਕੱਲਾ ਹੀ, ਕੱਲਾ ਹੀ ਸਾਰਿਆਂ ਨੂੰ ਪਈ ਜਾਂਦਾ ਹੈ। ਇਹ ਪ੍ਰਧਾਨ ਹੈ ਇਹਨਾਂ ਦਾ, ਮੇਨ ਪ੍ਰਧਾਨ। ਸੌ ਜਾਓ ਸੌ ਜਾਓ ਭਗਤੋ, ਸੌ ਜਾਓ। ਛਾਂ ਜਾ ਭੂਰਿਆ ਆਇਆ ਪੂਰਾ ਉਹ ਆ ਯਾਰ, ਬਾਲਾ ਹੀ ਸੋਹਣਾ ਹੈ ਪੂਰਾ। ਵਿਚਾਰੇ ਨਾ ਦਿਨ ਨੂੰ ਵੀ ਹੁਣ ਆਈ ਜਾਂਦੇ ਆ ਗਰਮੀ 'ਚ ਨਾ। ਮੈਂ ਕਿਹਾ ਅੰਦਰ ਗੱਡੀ ਥੱਲੇ ਬਹਿ ਜਾਓ, ਅੰਦਰ ਸਾਡਾ ਰੈਂਬੋ ਵੀ ਹੈ, ਮੈਂ ਕਿਹਾ ਗੱਡੀ ਥੱਲੇ ਬਹਿ ਜਾਓ, ਪਰ ਇੱਥੇ ਘੁੰਮੀ ਜਾਂਦੇ ਆ। ਪਹਿਲਾਂ ਇੱਥੇ ਬੈਠੇ, ਇੱਕ ਆਹ ਬੈਠਾ ਹੈ, ਤੇ ਅੱਧੇ ਉਹ ਸਬਜ਼ੀ ਸਾਡੇ ਕੋਲ ਲਾਈ ਗੁਆਂਢੀਆਂ ਨੇ, ਤੇ ਅੱਧੇ ਇੱਥੇ ਵੜੇ। ਉਹ ਦੇਖੋ ਸਾਰੇ ਵੜੇ, ਉਹ ਦੇਖੋ ਬੈਠੇ ਵਿੱਚ, ਸਾਰੇ ਵੜੇ ਵਿੱਚ ਇਹਦੇ ਡੱਬੂ ਡੁੱਬੂ ਹੁਣੀ ਸਾਰੇ ਵਿੱਚ ਬੈਠੇ ਆ। ਆ ਵੀ ਚੱਲਿਆ, ਉਹ ਦੇਖੋ ਗਿਆ। ਪੰਜ ਛੇ ਦੇ ਵਿੱਚ ਵੜੇ, ਉਹ ਠੰਡੀ ਜਗ੍ਹਾ। ਇੰਸਟਾ ਤੇ ਮੈਂ ਰੀਲਾਂ ਦੇਖਦਾ ਸੀ ਯਾਰ, ਲੋਕੀ ਵਹਿਮ ਬਹੁਤ ਪਾਈ ਜਾਂਦੇ ਯਾਰ, ਬੰਦਾ ਖਾਵੇ ਕਿ ਹਰੇਕ ਚੀਜ਼ ਨੂੰ ਕਹੀ ਜਾਂਦੇ ਇਹ 'ਚ ਮਿਲਾਵਟ ਹੈ, ਇਹ 'ਚ ਮਿਲਾਵਟ ਹੈ, ਇਹ 'ਚ ਮਿਲਾਵਟ ਹੈ। ਹੁਣ ਕਹਿੰਦੇ ਜੇ ਤੁਸੀਂ ਹਦਵਾਣੇ ਦੀ ਮਿਲਾਵਟ ਚੈੱਕ ਕਰਨੀ ਹੈ, ਇਹਨੂੰ ਕੱਟ ਲਓ, ਕੱਟ ਕੇ ਨਾ ਰੂੰ ਲਾ ਕੇ ਦੇਖੋ ਤੇ ਆਪਣਾ ਟਿਸ਼ੂ ਲਾ ਕੇ ਦੇਖੋ, ਜੇ ਤਾਂ ਉਹ ਲਾਲ ਹੋ ਗਿਆ ਤਾਂ ਮਿਲਾਵਟ ਹੈ, ਜੇ ਨਾ ਲਾਲ ਹੋਇਆ ਤਾਂ ਸਹੀ ਹੈ। ਹੁਣ ਆਪਾਂ ਦੇਖਾਂਗੇ ਟ੍ਰਿਕ ਕਰਕੇ ਇਹਨੂੰ ਕੱਟ ਕੇ ਟਿਸ਼ੂ ਜਾਂ ਇੱਥੇ ਉਹ ਲਾ ਕੇ ਦੇਖਦੇ ਹਾਂ ਰੂੰ, ਤੁਹਾਨੂੰ ਦਿਖਾਣੇ ਚੈੱਕ ਕਰਾਉਂਦੇ ਹਾਂ ਮਿਲਾਵਟ ਹੈਗੀ ਹੈ ਕਿ ਫੇਕ ਆ ਰੀਲਾਂ ਕਿ ਅਸਲੀ ਹੈ। ਨੈਟ ਤੇ ਯਾਰ ਬਹੁਤ ਕੁਛ ਚੱਲਦਾ, ਹੁਣ ਬੰਦਾ ਖਾਵੇ ਕਿਆ। ਤੇ ਬਾਬੇ ਹੁਣ ਆਪਾਂ ਐਕਸਪੈਰੀਮੈਂਟ ਕਰਨ ਲੱਗੇ ਆ, ਤੇ ਜੇ ਤਾਂ ਕਹਿੰਦੇ ਐਨ ਬਿਲਕੁਲ ਬਿਲਕੁਲ ਰੈੱਡ ਹੋ ਗਿਆ ਟਿਸ਼ੂ ਤਾਂ ਇਹ ਸਮਝੋ ਚ ਟੀਕਾ ਆ, ਜੇ ਮਾੜਾ ਮੋਟਾ ਮਾੜਾ ਮੋਟਾ ਹੋਇਆ ਤਾਂ ਫੇਰ ਕੋਈ ਚੱਕਰ ਨਹੀਂ ਹੈ। ਤੇ ਇੱਕ ਪਾਸੇ ਮੈਂ ਲਾ ਕੇ ਦੇਖਿਆ, ਦੂਜੀ ਵਾਰ ਟਰਾਈ ਕਰਨ ਲੱਗਿਆ, ਨਹੀਂ ਲੱਗਦਾ ਬਾਬੇ, ਲੱਗਦਾ ਯਾਰ ਮਿਲਾਵਟ ਕਿ ਨਹੀਂ? ਮੈਨੂੰ ਤਾਂ ਸਮਝ ਨਹੀਂ ਲੱਗਦੀ ਇੰਸਟਾ ਤੇ ਰੀਲਾਂ ਵਾਲੇ ਯਾਰ ਫੇਕ ਆ ਕਿ ਓਰੀਜਨਲ ਆ, ਸੱਚੀਆਂ ਗੱਲਾਂ ਦੱਸਦੇ ਕਿ ਝੂਠੀਆਂ। ਪਰ ਉਹ ਤਾਂ ਮੈਂ ਦੇਖਿਆ ਸੀ ਰੂੰ ਜਿਹਾ ਲਾਇਆ ਸੀ, ਐਨ ਰੈੱਡ ਹੋ ਗਿਆ ਸੀਗਾ। ਆਹ ਤਾਂ ਚਲੋ ਮਾੜਾ ਮੋਟਾ ਤਾਂ ਲੱਗਣਾ ਹੀ ਆ, ਇੱਦਾਂ ਦਾ ਕੋਈ ਚੱਕਰ ਨਹੀਂ, ਤਾਂ ਕਰਕੇ ਆਪਾਂ ਖਾ ਲਈਏ, ਮਰ ਤਾਂ ਜਾਣਾ ਹੀ ਹੈ, ਜੇ ਮਰਨਾ ਹੋਇਆ ਤਾਂ ਆਰਾਮ ਨਾਲ ਖਾਓ, ਚਿੱਲ ਕਰਿਆ ਕਰੋ, ਇੰਸਟਾ ਮਗਰ ਨਾ ਲੱਗਿਆ ਕਰੋ ਰੀਲਾਂ ਦੇ ਮਗਰ, ਇਹ ਫੇਕ ਵਿਊ ਲੈਣ ਲਈ ਬਹੁਤ ਕੁਝ ਕਰਦੇ ਆ। ਤੇ ਬਾਕੀ ਵਹਿਮਾਂ ਭਰਮਾਂ ਤੋਂ ਦੂਰ ਰਹੋ, ਲਿਚ ਲਿਚ ਕਰਦਾ ਹਦਵਾਣਾ ਖਾਓ। ਨੈਟ ਤੇ ਐਕਸਪੈਰੀਮੈਂਟ ਬਹੁਤ ਕਰਦੇ ਆ, ਫੇਕ ਵਿਊ ਲੈਣ ਲਈ ਬਹੁਤ ਕੁਝ ਦੱਸਦੇ ਆ, ਵਿੱਚੋਂ ਅੱਧੀ ਅੱਧੀਆਂ ਗੱਲਾਂ ਵਿੱਚੋਂ ਸੱਚ ਵੀ ਹੁੰਦੀਆਂ, ਪਰ ਨੱਬੇ ਪਰਸੈਂਟ ਫੇਕ ਹੁੰਦੀਆਂ, ਝੂਠੀਆਂ। ਤਾਂ ਤੁਸੀਂ ਲਿਚ ਲਿਚ ਕਰਦਾ ਹਦਵਾਣਾ ਖਾਓ, ਨਜ਼ਾਰੇ ਲਓ ਬਾਬੇ, ਨਜ਼ਾਰੇ ਹੈ। ਅਜੋ ਬਾਬੇ ਉਹ ਹਦਵਾਣਾ ਖਾਈਏ, ਟੈਨਸ਼ਨ ਨਹੀਂ ਲੈਣੀ, ਜੋ ਦਿਲ ਕਰਦਾ ਖਾਓ, ਕਿਉਂ ਗਰਮੀ ਚ ਆਹੀ ਚੀਜ਼ਾਂ ਖਾਣ ਹੁੰਦੀਆਂ। ਵੈਸੇ ਵੀ ਮੇਰੇ ਫੇਵਰੇਟ ਫਰੂਟ ਹੈ, ਫਰੂਟ ਹੀ ਖਾਈਦੇ, ਹੋਰ ਕੁਝ ਖਾਈਦਾ ਵੀ ਹੈ ਨਹੀਂ ਹੈ। ਹੂੰ ਮਿੱਠਾ ਲਿਚ ਲਿਚ ਕਰਦਾ। ਮੈਂ ਪੀਣੀ ਕਿ ਰੋਟੀ ਖਾਣੀ ਕਿ ਲੱਸੀ ਪੀਣੀ? ਆ ਜਾਓ ਆ ਜਾਓ। ਲੈ ਵੇ ਲੈ ਵੇ ਲੈ ਵੇ ਮਿੱਤਰ ਘਰੇ ਆ ਗਿਆ। ਉਹ ਵਿਚਾਰਾ, ਉਹਨੂੰ ਵੀ ਪੀ ਲੈਣ ਦੋ ਯਾਰ, ਉਹਨੂੰ ਵੀ ਪੀ ਲੈਣ ਦੋ। ਓਏ ਉਹ ਵਿਚਾਰਾ ਇੱਕ ਰਹਿ ਗਿਆ, ਵਿਚਾਰੇ ਭੁੱਖੇ ਆ ਸਵੇਰ ਦੇ। ਅੱਜ ਬਾਬੇ ਨਾ ਸਵੇਰ ਦੇ ਗਏ ਨਹੀਂ ਘਰ ਮੂਹਰੇ, ਆਪਣੇ ਸਵੇਰ ਦੇ ਗੇਟ ਮੂਹਰੇ ਬੈਠੇ ਆ। ਦੋ ਤਿੰਨ ਵਾਰ ਤਾਂ ਮੈਂ ਨਲਾ ਤੇ ਉੱਪਰ ਪਾਣੀ ਸਿੱਟਿਆ। ਸਵੇਰ ਦੇ ਜਿੱਥੇ ਬੈਠੇ ਹੁਣ ਪੱਕੇ ਗਿੱਝ ਗਏ। ਜਦ ਵੀ ਕੋਈ ਗੇਟ ਮੂਹਰੇ ਲੰਘਦਾ ਸਾਰੇ ਭੌਂਕਦੇ। ਬਾਡੀਗਾਰਡ ਦੇਖ ਲਓ ਆਪਣੇ ਕਿੰਨੇ ਆ ਗਏ, ਸੱਤ ਬਾਡੀਗਾਰਡ ਕਰ ਲਏ ਆਪਾਂ, ਸੱਤ। ਇਹ ਬਹੁਤ ਵਫਾਦਾਰ ਬਾਡੀਗਾਰਡ ਹੈ।
ਆ ਇਹਨਾਂ ਦਾ ਬੌਸ ਆ ਭਰਾਵਾ, ਸਾਰਿਆਂ ਨੂੰ ਖਾ ਲਾਂਦਾ ਵਾਲਾ ਬੌਸ। ਹੈਲ ਆ ਭੂਰੂ ਡੱਬੂ ਆ ਭੂਸੜੀਏ। ਦੋ ਫੀਮੇਲ ਇਹਨਾਂ ਚੋਂ, ਬਾਕੀ ਸਾਰੇ ਮੇਲ ਆ। ਉਹ ਦੇਖੋ ਤੁਸੀਂ। ਹੈਲੋ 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 ਹੈਲੋ, ਆ ਬੌਸ ਇਹਨਾਂ ਦਾ। ਖਾ ਦੇ ਮੇਰਾ ਮਿੱਤਰ ਪਿਆਰਾ ਜਿਹੜਾ ਅਸਲੀ। ਇੱਕ ਆਹ, ਇੱਕ ਆਹ ਡੱਬੂ।